Rajvir jawanda ਨੂੰ ਲੈ ਕੇ ਅੱਜ 10 ਦਿਨ ਹੋ ਗਏ ਹਨ। ਇੱਕ ਵੱਡੀ ਅਪਡੇਟ ਹੈ ਜਿਹੜੀ ਉਹ ਸਾਹਮਣੇ ਆ ਰਹੀ ਹੈ। 10 ਦਿਨਾਂ ਤੋਂ ਉਹ ਮੌਤ ਅਤੇ ਜ਼ਿੰਦਗੀ ਦੀ ਜਿਹੜੀ ਜੰਗ ਹੈ ਫੋਰਟਿਸ ਹਸਪਤਾਲ ਦੇ ਵਿੱਚ ਲੜ ਰਹੇ ਹਨ। ਵੱਡੀ ਅਪਡੇਟ ਇਹ ਹੈ ਕਿ Rajvir jawanda ਦੀ ਜਿਹੜੀ ਗਰਦਨ ਦੀ ਸੱਟ ਹੈ, ਸਰਵਾਈਕਲ ਦੀ ਸੱਟ ਹੈ ਜਿਹੜੀ ਗਰਦਨ ਦੀ, ਉਹ ਬਹੁਤ ਜਿਹੜੀ ਖਤਰਨਾਕ ਬਣ ਗਈ ਹੈ, ਕਿਉਂਕਿ ਉਹਨਾਂ ਦੇ ਦਿਮਾਗ ਤੱਕ ਹੈ ਜਿਹੜੀ ਆਕਸੀਜਨ ਦੀ ਸਪਲਾਈ ਘੱਟ ਪਹੁੰਚ ਰਹੀ ਹੈ। ਡਾਕਟਰਾਂ ਦਾ ਕਹਿਣਾ ਹੈ ਕਿ ਜੇ ਗਰਦਨ ਤੇ ਗੰਭੀਰ ਸੱਟ ਨਾ ਹੁੰਦੀ ਤਾਂ ਉਹਨਾਂ ਨੂੰ ਜਲਦੀ ਬਚਾਇਆ ਜਾਣਾ ਸੀ ਤੇ ਜਲਦੀ ਰਿਕਵਰੀ ਦੀ ਉਮੀਦ ਸੀ, ਪਰ ਡਾਕਟਰਾਂ ਨੇ ਕਿਹਾ ਹੈ ਕਿ ਹੁਣ ਕੋਈ ਬਹੁਤੀ ਜਿਹੜੀ ਉਮੀਦ ਹੈ ਰਿਕਵਰੀ ਨੂੰ ਲੈ ਕੇ ਉਹ ਜਿਹੜੀ ਹੋਣੀ ਚਾਹੀਦੀ ਸੀ ਉਹ ਉਮੀਦ ਨਹੀਂ ਹੈ। 10 ਦਿਨਾਂ ਤੋਂ ਬਾਅਦ ਜਿਹੜਾ ਅੱਜ ਵੀ ਜਿਹੜਾ ਮੈਡੀਕਲ ਬੁਲੇਟਿਨ ਆ ਉਹ ਜਾਰੀ ਨਹੀਂ ਕੀਤਾ ਗਿਆ। ਪਹਿਲੇ 6 ਦਿਨ ਜਿਹੜਾ ਮੈਡੀਕਲ ਬੁਲੇਟਿਨ ਜਾਰੀ ਕੀਤਾ ਗਿਆ ਸੀ ਸਿਹਤ ਨੂੰ ਲੈ ਕੇ, ਉਸ ਤੋਂ ਬਾਅਦ ਜਿਹੜਾ ਮੈਡੀਕਲ ਬੁਲੇਟਿਨ ਵੀ ਹਸਪਤਾਲ ਵੱਲੋਂ ਜਾਰੀ ਨਹੀਂ ਕੀਤਾ ਗਿਆ। ਇਸ ਤੋਂ ਭਾਵ ਇਹ ਹੈ ਕਿ Rajvir jawanda ਦੀ ਜਿਹੜੀ ਸਥਿਤੀ ਹੈ ਉਹ ਜਿਉਂ ਦੀ ਤਿਉਂ ਬਣੀ ਹੋਈ ਹੈ। ਉਸ ਤੋਂ ਬਾਅਦ ਪੰਜਾਬ ਦੇ ਵਿੱਚ ਲੋਕ ਜਿਹੜੇ ਲਗਾਤਾਰ ਅਰਦਾਸਾਂ ਕਰ ਰਹੇ ਹਨ Rajvir jawanda ਦੀ ਸਿਹਤ ਨੂੰ ਲੈ ਕੇ, ਪਰ ਜਿਹੜਾ ਅਰਦਾਸਾਂ ਨੂੰ ਰੱਬ ਬੂਰ ਨਹੀਂ ਪਾ ਰਿਹਾ। ਕੋਈ ਵੀ ਅਰਦਾਸ ਹੈ ਜਿਹੜੀ ਅੱਜ ਤੱਕ ਸਿਰੇ ਨਹੀਂ ਚੜ੍ਹ ਰਹੀ, ਕਿਉਂਕਿ ਸਿਰੇ ਤਾਂ ਚੜ੍ਹੇ ਜੇ Rajvir jawanda ਦੀ ਸਿਹਤ ਨੂੰ ਲੈ ਕੇ ਕੁਝ ਚੰਗੀ ਖਬਰ ਹੈ ਜਿਹੜੀ ਉਹ ਬਾਹਰ ਆਵੇ। ਪਰ ਸਾਡਾ ਅਦਾਰਾ, ਅਸੀਂ ਵੀ ਅਪੀਲ ਕਰਦੇ ਹਾਂ ਕਿ ਲਗਾਤਾਰ ਅਰਦਾਸਾਂ ਕਰਦੇ ਰਹੋ, ਕਿਉਂਕਿ ਅਰਦਾਸਾਂ ਦੇ ਵਿੱਚ ਉਹ ਸ਼ਕਤੀ ਹੁੰਦੀ ਹੈ ਜਿਹੜੀ ਬੰਦੇ ਨੂੰ ਪੋਜ਼ਿਟਿਵਿਟੀ ਹੁੰਦੀ ਹੈ ਜਿਹੜੀ ਜਲਦੀ ਸਿਹਤਯਾਬ ਕਰ ਸਕਦੀ ਹੈ। ਇੱਕ ਡਾਕਟਰ ਵੱਲੋਂ ਦਿੱਤੇ ਗਏ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ, ਦਿੱਤੀ ਗਈ ਜਾਣਕਾਰੀ ਦੇ ਅਨੁਸਾਰ ਜਵੰਦਾ ਦੀ ਸਿਹਤ ਨੂੰ ਲੈ ਕੇ ਕਿਹਾ ਗਿਆ ਹੈ ਕਿ ਜਿਹੜੀ ਜਵੰਦਾ ਦੀ ਰੀੜ੍ਹ ਦੀ ਹੱਡੀ ਹੈ ਅਤੇ ਗਰਦਨ ਦੀ ਸੱਟ ਹੈ ਉਹ ਕਾਫੀ ਗੰਭੀਰ ਹੈ, ਕਿਉਂਕਿ ਗਰਦਨ ਦੀ ਸੱਟ ਦੇ ਕਾਰਨ ਜਿਹੜਾ ਉਹਨਾਂ ਦੀ ਸਾਹ ਨਾਲੀ ਹੈ ਤੇ ਜਿਹੜੀਆਂ ਸੁਖਣਾ ਆਪਣੀਆਂ ਨਾੜੀਆਂ ਨਿਕਲਦੀਆਂ ਹਨ ਉਹਨਾਂ ਤੇ ਗੰਭੀਰ ਸੱਟਾਂ ਲੱਗੀਆਂ ਹੋਈਆਂ ਹਨ। ਉਹ ਸੁਖਣਾ ਨਾੜੀਆਂ ਤੇ ਗੰਭੀਰ ਸੱਟਾਂ ਲੱਗਣ ਕਰਕੇ ਜਿਹੜੀ ਜਵੰਦਾ ਨੂੰ ਸਾਹ ਦੀ ਪ੍ਰਕਿਰਿਆ ਉਸ ਦੇ ਵਿੱਚ ਜਿਹੜੀ ਖੜੌਤ ਪੈਦਾ ਹੋ ਗਈ ਹੈ, ਜਿਹੜੀ ਸਾਹ ਦੀ ਪ੍ਰੋਪਰ ਸਪਲਾਈ ਹੈ ਬ੍ਰੇਨ ਨੂੰ ਉਹ ਨਹੀਂ ਹੋ ਪਾ ਰਹੀ। ਇਹ ਡਾਕਟਰ ਨੇ ਵੱਡੀ ਚੇਤਾਵਨੀ ਦਿੱਤੀ ਹੈ। ਦੂਜਾ, Rajvir jawanda ਦੀ ਜਿਹੜੀ ਨਿਊਰੋਲੋਜੀਕਲ ਸਥਿਤੀ ਹੈ ਉਹ ਘੱਟ ਆਕਸੀਜਨ ਕਰਕੇ ਪਹਿਲਾਂ ਹੀ ਖਰਾਬ ਹੋ ਚੁੱਕੀ ਹੈ। ਦੂਜਾ, ਕਾਰਡੀਓਲੋਜੀਕਲ ਸਥਿਤੀ ਉਹ ਵੀ ਬੜੀ ਗੰਭੀਰ ਬਣੀ ਹੋਈ ਹੈ। ਦਿਲ ਦੀਆਂ ਜਿਹੜੀਆਂ ਸਮੱਸਿਆਵਾਂ ਨੇ ਉਹ ਵੱਧ ਗਈਆਂ ਹਨ, ਕਿਉਂਕਿ ਡਾਕਟਰ ਨੇ ਕਿਹਾ ਹੈ ਕਿ ਜਦੋਂ ਗਰਦਨ ਤੇ ਸੱਟ ਲੱਗ ਜਾਂਦੀ ਹੈ, ਗੰਭੀਰ ਸੱਟ ਲੱਗੀ ਵੀ ਹੈ, ਉਸ ਤੋਂ ਬਾਅਦ ਜਿਹੜਾ ਨਿਚਲਾ ਪਾਸਾ ਹੈ, ਗਰਦਨ ਤੋਂ ਥੱਲੇ ਵਾਲਾ ਪਾਸਾ ਹੈ, ਉਹ ਕੰਮ ਕਰਨਾ ਬੰਦ ਕਰ ਦਿੰਦਾ ਹੈ ਅਤੇ ਕਈ ਸਰੀਰ ਦੇ ਜਿਹੜੇ ਅੰਗ ਨੇ, ਚਾਹੇ ਦਿਲ ਹੈ, ਲੀਵਰ ਹੈ, ਫੇਫੜੇ ਨੇ, ਕਿਡਨੀ ਨੇ, ਉਹਨਾਂ ਤੇ ਗੰਭੀਰ ਹੈ ਜਿਹੜਾ ਇੰਪੈਕਟ ਪੈਂਦਾ, ਵੱਡਾ ਇੰਪੈਕਟ ਪੈਂਦਾ। ਉਸ ਤੋਂ ਬਾਅਦ ਡਾਕਟਰਾਂ ਨੇ ਇਹ ਵੀ ਕਿਹਾ ਸੀ ਕਿ ਦਿਲ ਨੂੰ ਚੱਲਦਾ ਰੱਖਣ ਲਈ ਜਿਹੜੀਆਂ ਦਿਲ ਦੀਆਂ ਦਵਾਈਆਂ ਦਿੱਤੀਆਂ ਜਾ ਰਹੀਆਂ ਹਨ, ਦਿਲ ਦੀਆਂ ਧੜਕਣਾਂ ਨੂੰ, ਦਿਲ ਦੀ ਗਤੀ ਨੂੰ ਜਾਰੀ ਰੱਖਣ ਲਈ ਲਗਾਤਾਰ ਜਿਹੜਾ ਮਾਹਰ ਜਿਹੜੀ ਟੀਮ ਬਿਠਾਈ ਗਈ ਹੈ, ਨਿਊਰੋਲੋਜੀਕਲ ਜਿਹੜੀਆਂ ਟੀਮਾਂ ਨੇ ਉਹ ਵੀ ਜਿਹੜੀ Rajvir jawanda ਦੀ ਸਿਹਤ ਲਈ ਦਿਨ ਰਾਤ ਜਿਹੜਾ ਚੈੱਕਅਪ ਕਰ ਰਹੀਆਂ ਹਨ।
6 ਤਰੀਕ ਨੂੰ ਜਾਰੀ ਕੀਤੇ ਗਏ ਮੈਡੀਕਲ ਬੁਲੇਟਿਨ ਦੇ ਵਿੱਚ ਡਾਕਟਰਾਂ ਨੇ ਕਿਹਾ ਸੀ ਕਿ ਉਸ ਦੀ ਨਿਊਰੋਲੋਜੀਕਲ ਸਥਿਤੀ ਅਤੇ ਕਾਰਡੀਓਲੋਜੀਕਲ ਸਥਿਤੀ ਗੰਭੀਰ ਬਣੀ ਹੋਈ ਹੈ। ਉਸ ਦੇ ਦਿਮਾਗ ਨੂੰ ਆਕਸੀਜਨ ਦੀ ਘੱਟ ਮਾਤਰਾ ਵਿੱਚ ਪਹੁੰਚ ਹੋ ਰਹੀ ਹੈ। ਪਿੱਠ ਦੀ ਹੱਡੀ ਅਤੇ ਗਰਦਨ ਦੇ ਮਣਕੇ ਉੱਤੇ ਵੀ ਗੰਭੀਰ ਸੱਟਾਂ ਹਨ। ਕੋਈ ਵੀ ਮੈਡੀਕਲ ਬੁਲੇਟਿਨ ਜਾਰੀ ਨਹੀਂ ਕੀਤਾ ਗਿਆ, ਕਿਉਂਕਿ ਹਸਪਤਾਲ ਦਾ ਕਹਿਣਾ ਹੈ ਕਿ ਉਹਨਾਂ ਦੀ ਸਥਿਤੀ ਜਿਉਂ ਦੀ ਤਿਉਂ ਹੈ ਅਤੇ ਉਹਨਾਂ ਦੀ ਸਥਿਤੀ ਦੇ ਵਿੱਚ ਕੋਈ ਬਹੁਤਾ ਸੁਧਾਰ ਨਹੀਂ। ਪਰ ਸੂਤਰਾਂ ਤੋਂ ਪਤਾ ਲੱਗਿਆ ਹੈ ਕਿ ਉਹਨਾਂ ਦੀ ਜਿਹੜੀ ਹਾਲਤ ਹੈ ਉਹ ਗੰਭੀਰ ਹੈ, ਕਿਉਂਕਿ ਕਿਹਾ ਜਾ ਰਿਹਾ ਹੈ ਕਿ ਪਲਸ ਰੇਟ ਦੇ ਵਿੱਚ ਜਿਹੜੀ ਅਪ ਡਾਊਨ ਜਿਹੜੀ ਸਥਿਤੀ ਦੇਖੀ ਗਈ ਹੈ ਅਤੇ ਦਿਲ ਨੂੰ ਚੱਲਦਾ ਰੱਖਣ ਲਈ ਜਵੰਦਾ ਨੂੰ ਦਿਲ ਦੀਆਂ ਦਵਾਈਆਂ ਦਿੱਤੀਆਂ ਜਾ ਰਹੀਆਂ ਹਨ। ਕਈ ਸੰਗੀਤ ਜਗਤ ਦੇ ਮਹਾਨ ਲੋਕ ਅਤੇ ਸਿਆਸੀ ਪਾਰਟੀਆਂ ਦੇ ਲੋਕ Rajvir jawanda ਦੇ ਪਰਿਵਾਰ ਦੀ ਮਦਦ ਲਈ ਉਹਨਾਂ ਦਾ ਮੈਡੀਕਲ ਬਿੱਲ ਵੀ ਭਰ ਰਹੀਆਂ ਹਨ। ਅਰਦਾਸਾਂ ਦਾ ਦੌਰ ਲਗਾਤਾਰ ਜਾਰੀ ਹੈ। ਵਿਰੋਧੀ ਸਿਆਸੀ ਪਾਰਟੀ ਦੇ ਲੀਡਰ ਆਫ ਆਪੋਜੀਸ਼ਨ ਪ੍ਰਤਾਪ ਬਾਜਵਾ ਵੀ ਉਹਨਾਂ ਦੀ ਸਿਹਤ ਜਾਣਨ ਬਾਰੇ ਹਸਪਤਾਲ ਦੇ ਵਿੱਚ ਪਹੁੰਚੇ ਸਨ। ਉਹਨਾਂ ਨੇ ਕਿਹਾ ਕਿ ਅਰਦਾਸ ਕਰੋ ਕਿ ਜਵੰਦਾ ਜਲਦੀ ਠੀਕ ਹੋ ਜਾਵੇ। ਅਤੇ ਗਾਇਕ ਗੁਰਨਾਮ ਭੁੱਲਰ ਨੇ ਵੀ ਮੀਡੀਆ ਵਿੱਚ ਗੱਲਬਾਤ ਕਰਦਿਆਂ ਕਿਹਾ ਕਿ ਹੁਣ Rajvir jawanda ਲਈ ਸਿਰਫ ਅਰਦਾਸਾਂ ਹੀ ਹਨ, ਅਰਦਾਸਾਂ ਹੀ Rajvir jawanda ਨੂੰ ਠੀਕ ਕਰ ਸਕਦੀਆਂ ਹਨ। ਕਈ ਜਥੇਬੰਦੀਆਂ ਹਸਪਤਾਲ ਦੇ ਵਿੱਚ ਪਹੁੰਚ ਕੇ ਜੈਕਾਰੇ ਛੱਡ ਰਹੀਆਂ ਹਨ ਅਤੇ ਅਰਦਾਸਾਂ ਕਰ ਰਹੀਆਂ ਹਨ, ਪਰ Rajvir jawanda ਦੀ ਸਿਹਤ ਨੂੰ ਲੈ ਕੇ ਕੋਈ ਚੰਗੀ ਖਬਰ ਸਾਹਮਣੇ ਨਹੀਂ ਆ ਰਹੀ।